ਮਿੱਤਰੋ, ਆ ਆਪਾਂ ਲਿਆ parsal ਅੱਜ ਤੇ ਹੁਣ ਅਨਬਾਕਸਿੰਗ ਆਪਾਂ ਕਰਾ ਰਹੇ ਹਾਂ ਬਾਈ ਤੋਂ ਤੇ ਦਿਖਾਉਣੇ ਆ ਤੁਹਾਨੂੰ ਅੰਦਰੋਂ ਕਿਹੋ ਜਿਹੀ ਕੁਆਲਿਟੀ ਨਿਕਲਦੀ ਹੈ। ਦੇਖੋ, ਇਸ ਤਰ੍ਹਾਂ ਥਰਮਾਕੋਲ ਨਾਲ ਪੈਕ ਕੀਤਾ ਵਾ। ਦੇਖ ਲੈ ਕਿਹੋ ਜਿਹਾ ਸਿਸਟਮ ਹੈ, ਨਾਲ ਮਾਈਕ ਹੈ, ਨਾਲ ਰਿਮੋਟ ਵੀ ਹੈ। ਚਾਰਜਰ ਵੀ ਇਹਦਾ।
ਚਾਰਜ ਤਾਰ ਹੋਊ ਗੱਲੀ ਵੀਰੇ ਰੀਡ।
ਅੱਛਾ, ਆਹ ਸਾਊਂਡ ਹੈ।
ਆਹ ਰਿਮੋਟ ਆ, ਆਹ ਡਾਟਾ ਕੇਬਲ।
ਠੀਕ ਹੈ, ਠੀਕ ਹੈ।
ਅਡਾਪਟਰ ਕਿਸੇ ਨਾਲ ਨਹੀਂ ਦਿੰਦੇ ਇਹ।
ਆਹ ਦੇਖੋ ਜੀ, ਨਾਲ ਵਾਰੰਟੀ ਗਰੰਟੀ ਕਾਰਡ। ਹੋਰ ਤਾਂ ਨਹੀਂ ਕੁਛ ਬਕਸੇ 'ਚ?
ਬਸ।
ਬਸ। ਦੇਖੋ ਜੀ, ਹੈਂਡਲ ਪੂਰਾ ਬਲੂਟੁੱਥ ਵਾਲਾ ਇਹ।
ਬਲੂਟੁੱਥ ਵਾਲਾ ਹੀ ਹੋਊ।
ਆਹ ਦੇਖੋ ਇਹਦੇ ਫੀਚਰ, ਆਪਾਂ ਤੁਹਾਨੂੰ ਇਹ ਚਲਾ ਕੇ ਵੀ ਦਿਖਾਵਾਂਗੇ, ਵਧੀਆ ਲੱਗਦਾ ਹੈਗਾ।
ਓਪਨ ਦਾ ਨਹੀਂ ਹੁੰਦਾ, ਉਹਦਾ ਨਹੀਂ ਹੋਊਗਾ ਚਾਰਜਿੰਗ ਦਾ ਵੀਰੇ।
ਠੀਕ ਹੈ, ਕੋਈ ਗੱਲ ਨਹੀਂ।
ਮਤਲਬ ਕਿ ਆਉਂਦਾ ਉਹ ਦੇਖ ਲਓ, ਕਿਸੇ ਪਾਸੇ ਟੁੱਟਿਆ ਟੁੱਟਿਆ ਤਾਂ ਲੱਗਦਾ, ਉਹਦੀ ਰਿਟਰਨ ਪੈ ਜੂ।
ਹਾਂ, ਉਹ ਚੱਕ। ਨਹੀਂ ਨਹੀਂ, ਬਸ ਓਵਰਆਲ ਠੀਕ ਹੀ ਆ, ਵਧੀਆ। ਤਾਂ ਪੈਕੇਜਿੰਗ ਹੀ ਦੱਸਦੀ ਆ ਵੀ ਵਧੀਆ।
ਇੱਕ ਵਾਰੀ ਉਹ ਦੇਖ ਲੈ ਯਾਰ, ਕਿਸੇ ਪਾਸੇ ਟੁੱਟਿਆ ਟੁੱਟਿਆ, ਕਿਸੇ ਪਾਸੇ ਡੈਮੇਜ ਵਗੈਰਾ, ਉਹਦੀ ਰਿਟਰਨ ਮਤਲਬ ਕੈਂਸਲ ਹੋ ਜੂਗੀ।
ਠੀਕ।
ਜੇ ਊਂ ਕੋਈ ਵਰਕਿੰਗ ਦੀ ਪ੍ਰੋਬਲਮ ਹੋਊ, ਉਹਦੀ ਰਿਟਰਨ ਪਾਉਣੀ।
ਅੱਛਾ।